ਮੈਂ ਬਿਲਕੁਲ ਕੈਮਰੇ ਤੇ ਜ਼ਰੂਰ ਕਹਿੰਦਾ ਵੀ ਜੋ ਕੁਛ ਹੁਸ਼ਿਆਰਪੁਰ 'ਚ ਹੋਇਆ, ਐਦੂੰ ਮਾੜਾ ਕੁਛ ਹੋ ਨਹੀਂ ਸਕਦਾ ਮੇਰੇ ਖਿਆਲ ਦੇ ਵਿੱਚ। ਤਾਂ ਦੇਖੋ, ਇੱਥੇ ਜੋ ਸਾਊਦੀ ਅਰਬ 'ਚ ਸ਼ਰੀਆ ਕਾਨੂੰਨ ਨੇ ਨਾ, ਜੋ ਦੁਬਈ 'ਚ, ਉਹ ਇੱਥੇ ਸਾਨੂੰ ਲਿਆਉਣੇ ਪੈਣੇ।
ਡੰਡੇ ਦਾ ਰਾਜ ਹੋਣਾ ਚਾਹੀਦਾ।
ਹਾਂਜੀ, ਤਲਵਾਰ ਦਾ ਰਾਜ, ਡੰਡੇ ਨਾਲ ਕਿੱਥੇ ਸਰ? ਡੰਡੇ ਨਾਲ ਤਾਂ ਕੁੱਟ ਕੱਟ ਕੇ ਅਗਲਾ ਫੇਰ ਝਾੜ ਦਿੰਦਾ, ਪਿੱਠ ਝਾੜ ਲੈਂਦਾ। ਇੱਥੇ ਤਾਂ ਇੱਕੋ ਹੀ ਗੱਲ ਹੈ ਵੀ ਇਹੋ ਜਿਹਾ ਕ੍ਰਾਈਮ ਹੋ ਗਿਆ, ਕਿਸੇ ਲੜਕੀ ਪ੍ਰਤੀ ਕ੍ਰਾਈਮ ਹੋ ਗਿਆ, ਕਿਸੇ ਬੱਚੇ ਪ੍ਰਤੀ ਕ੍ਰਾਈਮ ਹੋ ਗਿਆ, ਉਹਨੂੰ ਨਾਲ ਦੀ ਨਾਲ ਫਿਨਿਸ਼, ਨਿਬੇੜੋ। ਇਹ ਮੁੜ ਕੇ ਜੰਗਲ ਰਾਜ ਲਿਆਉਣਾ ਪਊਗਾ ਔਰ ਇਹ ਜੰਗਲ ਰਾਜ ਅਖੀਰ ਨੂੰ ਪਬਲਿਕ ਹੀ ਲੈ ਕੇ ਆਊ, ਜਿਵੇਂ ਨੇਪਾਲ 'ਚ ਆਇਆ।
ਨਹੀਂ, ਪਰ ਆਹ ਬਹੁਤ ਵੱਡੀ ਗੱਲ ਕਹਿਤੀ ਵੀ ਜੰਗਲ ਰਾਜ ਹੋਣਾ ਚਾਹੀਦਾ ਹੈ।
ਫਿਰ ਹੋਰ ਇਲਾਜ ਕੀ ਹੈ?
ਜਿਹੜੇ ਰਾਜ ਤੋਂ ਲੋਕ ਕਹਿੰਦੇ ਕਿ
ਜਦੋਂ ਰਾਜ ਨਹੀਂ ਹੈ ਤਾਂ ਫਿਰ ਜੰਗਲ ਰਾਜ ਹੀ ਆਊਗਾ ਨਾ। ਕਾਫੀ ਫੇਮਸ ਲੀਡਰ ਕਹਾਉਂਦਾ ਬੰਦਾ ਪੰਜਾਬ ਦਾ, ਉਹ ਪ੍ਰਵਾਸੀਆਂ ਦੇ ਖਿਲਾਫ ਰੱਜ ਕੇ ਬੋਲਿਆ ਵੀ ਪ੍ਰਵਾਸੀ ਭਜਾਓ ਭਜਾਓ ਭਜਾਓ। ਜਿੱਦੇ ਉਹਦੇ ਘਲਾੜੇ ਦੇ ਉੱਤੇ ਜਾ ਕੇ ਛਾਪਾ ਮਾਰਿਆ, ਸਾਰੇ ਦੇ ਸਾਰੇ ਪ੍ਰਵਾਸੀ ਕੰਮ ਕਰ।
ਪ੍ਰਵਾਸੀ ਆ ਕੇ ਤਰੱਕੀ ਕਰੀ ਜਾਂਦੇ ਆ, ਸਾਡੇ ਵਾਲੇ ਵਿਹਲੇ ਬੈਠੀ ਜਾਂਦੇ ਆ।
ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਬੰਦਾ ਲਿਖ ਕੇ ਆਪਣਾ ਪਾ ਰਿਹਾ ਸੀ ਬੋਲ ਕੇ, ਉਹ ਕਹਿੰਦਾ ਜੀ ਇੱਥੇ ਸਾਡੇ ਨਵੇਂ ਬੱਚਿਆਂ ਨੂੰ ਚਾਰ ਤਿੰਨ ਤਿੰਨ ਚਾਰ ਚਾਰ ਡਾਲਰ ਦੇ ਰਹੇ ਨੇ ਨਵੇਂ ਬੱਚਿਆਂ ਨੂੰ ਕੈਨੇਡਾ। ਤਿੰਨ ਚਾਰ ਡਾਲਰ ਨਾਲ ਕੀ ਬਣਦਾ? ਰੋਟੀ ਵੀ ਨਹੀਂ ਖਾਧੀ ਜਾਂਦੀ, ਪਰ ਉਹ ਲੈ ਰਹੇ ਨੇ ਨਾ ਕਿਉਂਕਿ ਮਜਬੂਰ ਨੇ। ਪਲੰਬਰ ਦਾ ਕੰਮ ਹੈ, ਬਿਜਲੀ ਦਾ ਕੰਮ ਹੈ, ਉਹਦੇ ਵਿੱਚ ਪ੍ਰਵਾਸੀ ਨੇ।
ਬਿਜਲੀ ਦਾ ਕੰਮ ਆ,
ਖਾਣਾ ਪੀਣਾ ਉਹਦੇ ਵਿੱਚ ਪ੍ਰਵਾਸੀ ਨੇ। ਸਾਡੇ ਕੀ ਹੱਥ ਟੁੱਟੇ ਹੋਏ ਨੇ? ਅਸੀਂ ਕਰਦੇ ਕਿਉਂ ਨਹੀਂ? ਵੀ ਮੇਰੇ ਕੋਲੇ ਸੌ ਪਰਸੈਂਟ ਹਾਂ ਵੀ ਅਸੀਂ ਸੌ ਤੇ ਪਰਸੈਂਟ ਵੀ ਸੌ, ਸਾਰੇ ਮੇਰੇ ਕੋਲ ਪੰਜਾਬੀ ਬੱਚੇ ਨੇ,
ਕੋਈ ਪ੍ਰਵਾਸੀ ਨਹੀਂ।
ਮੇਰੇ ਕੋਲ ਪ੍ਰਵਾਸੀ ਹੈ ਨਹੀਂ।
ਹਾਲਾਂਕਿ ਜਿਹੜਾ ਇਹ ਕੰਮ ਆ ਸਾਰਾ ਚੱਲਦਾ ਹੀ ਪ੍ਰਵਾਸੀਆਂ ਦੇ ਸਿਰ ਤੇ।
ਇੰਡਸਟਰੀ ਕਹਿੰਦੀ ਹੈ ਵੀ ਬਿਨਾਂ ਪ੍ਰਵਾਸੀਆਂ ਤੋਂ ਨਹੀਂ ਚੱਲਦਾ। ਜੇ ਮੇਰੇ ਆਲੇ ਦੁਆਲੇ ਵੀਹ ਫੈਕਟਰੀਆਂ ਨੇ, ਵੀਹ ਦੇ ਵਿੱਚ ਉੱਨੀ ਦੇ ਵਿੱਚ ਪ੍ਰਵਾਸੀ ਨੇ ਤੇ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਧੱਕੇ ਨਾਲ ਗੇਟ ਖੋਲ੍ਹ ਕੇ ਅੰਦਰ ਆ ਵੜਦੇ ਨੇ। ਮੇਰਾ ਵੀ ਇਹੀ ਕਹਿਣਾ ਹੈ ਵੀ ਕੀ ਖੇਤੀਬਾੜੀ ਇਹ ਤੋਂ ਬਿਨਾਂ ਚੱਲਦੀ ਹੈ?
Rozana Times Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਅੱਜ ਅਸੀਂ ਧੂਰੀ ਆਏ ਹਾਂ ਜੈ ਸਿੰਘ ਧੂਰੀ ਕੋਲੇ, ਜੋ ਅਕਸਰ ਬੇਬਾਕੀ ਦੇ ਨਾਲ ਗੱਲ ਕਰਦੇ ਨੇ, ਤੱਥ ਸਹਿਤ ਗੱਲ ਕਰਦੇ ਨੇ। ਪੰਜਾਬ ਦੀ ਸਥਿਤੀ ਦਿਨ ਪ੍ਰਤੀ ਦਿਨ ਵਿਗੜਦੀ ਨਜ਼ਰ ਆ ਰਹੀ ਹੈ, ਕੋਈ ਨਾ ਕੋਈ ਮਸਲਾ ਖੜਾ ਹੋ ਜਾਂਦਾ। ਹੜ੍ਹ ਹਜੇ ਘਟੇ ਨਹੀਂ ਸੀ ਪਾਣੀ ਤੇ ਉਹ ਨਾਲ ਦੀ ਨਾਲ ਪ੍ਰਵਾਸੀਆਂ ਵਾਲਾ ਮਸਲਾ ਪੰਜਾਬ ਦੇ ਵਿੱਚ ਗਰਮਾ ਗਿਆ। ਪ੍ਰਵਾਸੀ ਕਿਉਂ ਤਰੱਕੀ ਕਰਦਾ ਹੈਗਾ, ਪ੍ਰਵਾਸੀ ਕਿਉਂ ਇੱਥੇ ਆ ਕੇ ਆਪਣਾ ਬਿਜ਼ਨਸ ਖੜਾ ਕਰ ਗਿਆ, ਪ੍ਰਵਾਸੀਆਂ ਨੇ ਆ ਕੇ ਮਿਹਨਤ ਕੀਤੀ ਜਾਂ ਕਬਜ਼ਾ ਕੀਤਾ, ਇਸ ਬਾਰੇ ਚਰਚਾ ਕਰਾਂਗੇ ਜੈ ਸਿੰਘ ਧੂਰੀ ਨਾਲ। ਬਹੁਤ ਬਹੁਤ ਸਵਾਗਤ ਹੈ ਬਾਈ, ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਜੀ।
ਪਹਿਲਾ ਸਵਾਲ ਇਹੀ ਹੈ ਕਿ ਕਿਉਂ ਤਰੱਕੀ ਕਰ ਜਾਂਦੇ ਆ? ਕਹਿੰਦੇ ਕਿ ਪ੍ਰਵਾਸੀ ਆ ਕੇ ਤਰੱਕੀ ਕਰੀ ਜਾਂਦੇ ਆ, ਸਾਡੇ ਵਾਲੇ ਵਿਹਲੇ ਬੈਠੀ ਜਾਂਦੇ ਆ।
ਵਿਹਲੇ ਬੈਠੇ ਕਿਉਂ? ਪਹਿਲਾਂ ਤਾਂ ਇਹ ਸਵਾਲ ਹੈ।
ਜੇ ਇੱਕ ਕੰਮ ਹੈ, ਇੱਕੋ ਹੀ ਕੰਮ ਹੈ, ਉਹਨੂੰ ਕਰਨ ਲਈ ਤਿੰਨ ਜਣੇ ਤਿਆਰ ਹੈ ਨਹੀਂ ਵੀ ਆਪਾਂ ਤਾਂ ਕਰਨਾ ਨਹੀਂ, ਤੇ ਇੱਕ ਜਣਾ ਕਹਿੰਦਾ ਵੀ ਆਪਾਂ ਤਾਂ ਕਰ ਲਾਂਗੇ।
ਹੂੰ।
ਹੁਣ ਜੇ ਉਹਨੇ ਕਰ ਲਿਆ ਕੰਮ ਨੂੰ ਕਾਮਯਾਬ ਕਰ ਲਿਆ, ਫਿਰ ਪਿੱਟਦੇ ਨੇ ਵੀ ਸਾਡੇ ਹੱਥੋਂ ਖੋਹ ਲਿਆ। ਹੱਥੋਂ ਤਾਂ ਕਿਸੇ ਨੇ ਨਹੀਂ ਖੋਹਿਆ, ਇਹ ਝੂਠ ਹੈ ਸਭ ਤੋਂ ਵੱਡਾ।
ਨਹੀਂ, ਲੇਬਰ ਦਾ ਨਹੀਂ ਚੱਕਰ, ਲੇਬਰ ਕਹਿੰਦੇ ਕਿ ਘੱਟ ਲੇਬਰ ਤੇ ਆ ਕੇ ਕੰਮ ਕਰਦੇ ਆ।
ਨਹੀਂ, ਲੇਬਰ ਦੇਖੋ, ਇਹ ਜਿਹੜਾ ਕੰਪੀਟੀਸ਼ਨ ਹੈ ਇਹ ਪੂਰੀ ਦੁਨੀਆ ਦਾ ਵਰਤਾਰਾ ਹੈ। ਸਾਡੇ ਲੋਕ ਕਿਉਂ ਬਾਹਰ ਜਾ ਕੇ ਕਾਮਯਾਬ ਹੁੰਦੇ ਨੇ? ਮੈਂ ਹਲੇ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਬੰਦਾ ਲਿਖ ਕੇ ਆਪਣਾ ਪਾ ਰਿਹਾ ਸੀ ਬੋਲ ਕੇ, ਉਹ ਕਹਿੰਦਾ ਜੀ ਇੱਥੇ ਸਾਡੇ ਨਵੇਂ ਬੱਚਿਆਂ ਨੂੰ ਚਾਰ ਤਿੰਨ ਤਿੰਨ ਚਾਰ ਚਾਰ ਡਾਲਰ ਦੇ ਰਹੇ ਨੇ ਨਵੇਂ ਬੱਚਿਆਂ ਨੂੰ ਕੈਨੇਡਾ।
ਹੂੰ
ਤਿੰਨ ਚਾਰ ਡਾਲਰ ਨਾਲ ਕੀ ਬਣਦਾ? ਰੋਟੀ ਵੀ ਨਹੀਂ ਖਾਧੀ ਜਾਂਦੀ।
ਹੂੰ
ਪਰ ਉਹ ਲੈ ਰਹੇ ਨੇ ਨਾ, ਕਿਉਂਕਿ ਮਜਬੂਰ ਨੇ।
ਜੀ।
ਜਿਹੜਾ ਮਜਬੂਰ ਹੈ ਉਹ ਆਪਦੀ ਜਿਹੜੀ ਉਜਰਤ ਹੈ ਜਾਂ ਕਿਰਤ ਹੈ ਸਸਤੀ ਵੇਚ ਦਿੰਦਾ। ਜਿਹੜੇ ਨਾਲ ਨਹੀਂ ਵੇਚਦਾ ਉਹ ਆਪਦਾ ਕਿਸੇ ਦੇ ਪੱਲੇ ਹੁਨਰ ਹੁੰਦਾ। ਹੁਨਰ ਤੇ ਸਾਦੀ ਕਿਰਤ ਦਾ ਇਹ ਇੱਕ ਬਹੁਤ ਵੱਡਾ ਫਰਕ ਹੈ, ਜਿਹਦੇ ਲਈ ਅਸੀਂ ਰੂਟੀਨ 'ਚ ਲੋਕਾਂ ਨੂੰ ਬੋਲਦੇ ਹਾਂ ਵੀ ਜੇ ਤੁਸੀਂ ਕਾਮਯਾਬ ਹੋਣਾ ਹੈ, ਆਪਦੇ ਜਵਾਕਾਂ ਨੂੰ ਕਾਮਯਾਬ ਕਰਨਾ ਹੈ, ਉਹਨਾਂ ਨੂੰ ਹੁਨਰਮੰਦ ਕਰ ਲਓ।
ਸਕਿੱਲ ਹੋਣਾ ਚਾਹੀਦਾ ਕੋਈ।
ਹੁਨਰ ਦਾ ਮੁੱਲ ਪੈਣਾ, ਬੰਦੇ ਦਾ ਮੁੱਲ ਨਹੀਂ ਪੈਣਾ। ਹੁਣ ਆਪਾਂ ਮੋਟੀ ਜਿਹੀ ਗੱਲ ਕਰੀਏ ਵੀ ਆਪਾਂ ਲੇਬਰ ਚੌਂਕ 'ਚ ਜਾਈਏ, ਉੱਥੇ ਦੋ ਸੌ ਆਦਮੀ ਲੇਬਰ ਲਈ ਖੜ੍ਹਾ ਜਿਹੜੇ ਕਿ ਮਜ਼ਦੂਰੀ ਕਰਨ ਲਈ ਆਏ ਹੋਏ ਨੇ।
ਜੀ। ਜੀ।
ਪਰ ਉਹਨਾਂ 'ਚੋਂ ਹੁਣ ਇੱਕ ਜਣਾ ਜਿਹੜਾ ਉੱਥੇ ਗਿਆ ਲੈਣ, ਮਜ਼ਦੂਰਾਂ ਨੂੰ ਲੈਣ ਗਿਆ, ਉਹਨੇ ਜਾ ਕੇ ਕਿਹਾ ਵੀ ਮੈਨੂੰ ਮੈਂ ਟਾਇਲ ਲਵਾਉਣੀ ਹੈ,
ਹੂੰ
ਸਿਰਾਮਿਕ ਟਾਇਲ ਲਵਾਉਣੀ ਹੈ ਬਾਥਰੂਮ ਦੀ। ਤੇ ਆਪਣੇ ਵਾਲੇ ਕਹਿੰਦੇ ਵੀ ਨਾ, ਸਾਨੂੰ ਤਾਂ ਆਉਂਦਾ ਨਹੀਂ। ਇੱਕ ਪ੍ਰਵਾਸੀ ਕਹਿੰਦਾ ਵੀ ਮੈਨੂੰ ਤਾਂ ਆਉਂਦੀ ਹੈ, ਮੈਂ ਲਾਊਂ, ਉਹ ਕੰਮ ਲੈ ਜੂ।
ਦਰਜੀ। ਹੂੰ। ਆਪਣੇ ਪੰਜਾਬੀ ਵੀ ਇਹ ਕਹਿੰਦੇ ਨੇ ਵੀ ਲਾਉਂਦੇ ਹੀ ਵਧੀਆ ਉਹ ਨੇ ਟਾਈਲਾਂ, ਪ੍ਰੈਕਟਿਸ ਹੋ ਗਈ।
ਨਹੀਂ, ਉਹਨਾਂ ਦੀ ਪ੍ਰੈਕਟਿਸ ਹੋ ਗਈ।
ਹਾਂ,
ਪਲੰਬਰ ਦਾ ਕੰਮ ਹੈ, ਬਿਜਲੀ ਦਾ ਕੰਮ ਹੈ, ਉਹਦੇ ਵਿੱਚ ਪ੍ਰਵਾਸੀ ਨੇ।
ਬਿਜਲੀ ਦਾ ਕੰਮ ਆ,
ਖਾਣਾ ਪੀਣਾ ਉਹਦੇ ਵਿੱਚ ਪ੍ਰਵਾਸੀ ਨੇ। ਸਾਡੇ ਕੀ ਹੱਥ ਟੁੱਟੇ ਹੋਏ ਨੇ? ਅਸੀਂ ਕਰਦੇ ਕਿਉਂ ਨਹੀਂ? ਸਭ ਤੋਂ ਵੱਡਾ ਦੋਸ਼ ਜਿਹੜਾ ਲੱਗਦਾ ਹੈ ਪ੍ਰਵਾਸੀਆਂ ਦਾ, ਉਹ ਇੰਡਸਟਰੀ 'ਤੇ ਲੱਗਦਾ ਵੀ ਇੰਡਸਟਰੀ ਨੌਕਰੀਆਂ ਨਹੀਂ ਦਿੰਦੀ।
ਹੂੰ
ਮੈਂ ਖੁਦ ਇੱਕ ਛੋਟਾ ਜਿਹਾ ਇੰਡਸਟਰੀਲਿਸਟ ਹਾਂ, ਮੇਰੇ ਕੋਲੇ ਇੱਥੇ ਇੰਡਸਟਰੀ ਹੈ।
ਹੂੰ।
ਮੈਂ ਸਾਰਿਆਂ ਨੂੰ ਇੱਕ ਗੱਲ ਬੜੀ ਬੇਬਾਕੀ ਨਾਲ ਦੱਸ ਦਿਆਂ ਵੀ ਮੇਰੇ ਕੋਲੇ ਸੌ ਪਰਸੈਂਟ ਹਾਂ ਵੀ ਅਸੀਂ ਸੌ ਤੇ ਪਰਸੈਂਟ ਵੀ ਸੌ, ਸਾਰੇ ਮੇਰੇ ਕੋਲ ਪੰਜਾਬੀ ਬੱਚੇ ਨੇ,
ਪਰ ਕੋਈ ਪ੍ਰਵਾਸੀ ਨਹੀਂ,
ਮੇਰੇ ਕੋਲ ਪ੍ਰਵਾਸੀ ਹੈ ਨਹੀਂ।
ਹਾਲਾਂਕਿ ਜਿਹੜਾ ਇਹ ਕੰਮ ਆ ਸਾਰਾ ਚੱਲਦਾ ਹੀ ਪ੍ਰਵਾਸੀਆਂ ਦੇ ਸਿਰ ਤੇ।
ਇੰਡਸਟਰੀ ਕਹਿੰਦੀ ਹੈ ਵੀ ਬਿਨਾਂ ਪ੍ਰਵਾਸੀਆਂ ਤੋਂ ਨਹੀਂ ਚੱਲਦਾ। ਇਹ ਨਹੀਂ ਹੈ ਵੀ ਸਾਨੂੰ ਕੋਈ ਬੁਰੇ ਲੱਗਦੇ ਨੇ, ਅਸੀਂ ਉਹਨਾਂ ਦੀਆਂ ਆਦਤਾਂ, ਉਹਨਾਂ ਦਾ ਰਹਿਣ ਦਾ ਕਲਚਰ ਸਾਨੂੰ ਨਹੀਂ ਚੰਗਾ ਲੱਗਦਾ, ਅਸੀਂ ਨਹੀਂ ਰੱਖਦੇ।
ਹੂੰ
ਨਾ ਰੱਖੋ, ਕਿਸੇ ਨੇ ਧੱਕਾ ਕਰਦਾ। ਜੇ ਮੇਰੇ ਆਲੇ ਦੁਆਲੇ ਵੀਹ ਫੈਕਟਰੀਆਂ ਨੇ, ਵੀਹ ਦੇ ਵਿੱਚ ਉੱਨੀ ਦੇ ਵਿੱਚ ਪ੍ਰਵਾਸੀ ਨੇ ਤੇ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਧੱਕੇ ਨਾਲ ਗੇਟ ਖੋਲ੍ਹ ਕੇ ਅੰਦਰ ਆ ਵੜਨਗੇ, ਖੇਤ 'ਚ ਸਾਡੇ 'ਚ ਧੱਕੇ ਨਾਲ ਚਲੇ ਜਾਣਗੇ।
ਹੂੰ
ਸਭ ਤੋਂ ਪਹਿਲਾਂ ਪ੍ਰਵਾਸੀਆਂ ਦੀ ਸ਼ੁਰੂਆਤ ਜਿਹੜੀ ਹੋਈ ਹੈ ਚੁਹੱਤਰ ਪਝੱਤਰ, ਜਦੋਂ ਝੋਨਾ ਲੱਗਣ ਲੱਗਿਆ, ਉਦੋਂ ਪ੍ਰਵਾਸੀ ਆਉਣੇ ਸ਼ੁਰੂ ਹੋਏ ਨੇ।
ਹੂੰ
ਠੀਕ ਹੈ, ਇੰਡਸਟਰੀ 'ਚ ਕਿਤੇ ਟਾਮਾ ਟੱਲਾ ਪ੍ਰਵਾਸੀ ਹੈਗਾ ਤੇ ਜ਼ਿਆਦਾ ਨਹੀਂ ਸੀ ਹੈਗਾ। ਉਦੋਂ ਪ੍ਰਵਾਸੀ ਆਉਣ ਲੱਗ ਗਏ। ਸਭ ਤੋਂ ਵੱਧ ਜਿਹੜਾ ਪੈਰ ਹੈ ਉਹ ਪਹਿਲਾਂ ਖੇਤੀ ਨੇ ਲਾਇਆ। ਖੇਤੀ ਤੋਂ ਇਹ ਲੋਕ ਸ਼ਹਿਰਾਂ 'ਚ ਨਿਕਲ ਗਏ।
ਹੂੰ
ਸ਼ਹਿਰਾਂ 'ਚ ਕਿਸੇ ਨੇ ਰੇਹੜੀ ਲਾ ਲਈ, ਫੜੀ ਲਾ ਲਈ, ਛੋਟੇ ਛੋਟੇ ਕਾਰੋਬਾਰ ਕਰ ਲਏ ਅਤੇ ਟੈਕਨੀਕਲ ਕੰਮ ਦੇ ਵਿੱਚ ਇਹ ਲੋਕ ਸਿੱਖਦੇ ਤੁਰੇ ਗਏ। ਹਾਲਾਂਕਿ ਇਹਨਾਂ ਦੇ ਕੋਈ ਡਿਗਰੀ ਡਿਪਲੋਮੇ ਕੁਛ ਨਹੀਂ, ਸਿੱਖ ਗਏ ਸਿੱਖ ਗਏ ਹੁਨਰ ਦਾ ਮੁੱਲ ਪੈਂਦਾ।
ਜੀ।
ਹੁਣ ਜਦੋਂ ਮਜਬੂਰੀ ਹੈ, ਤੁਹਾਨੂੰ ਪਤਾ ਵੀ ਲਵਾਉਣਾ ਪੱਥਰ ਹੈ ਜਾਂ ਲਵਾਉਣੀ ਟਾਇਲ ਹੈ ਤੇ ਬੰਦਾ ਤੁਹਾਨੂੰ ਉੱਥੇ ਹੁੰਦਾ ਨਹੀਂ, ਤੁਸੀਂ ਕੀ ਕਰੋਗੇ?
ਹੂੰ
ਜਾਂ ਤਾਂ ਘਰ ਨਾ ਪਾਓ। ਫਿਰ ਐਡੇ ਆਪਾਂ ਹਿੰਮਤੀ ਲੋਕ ਹਾਂ ਵੀ ਆਪਾਂ ਪ੍ਰਵਾਸੀ ਨਹੀਂ ਰੱਖਣਾ।
ਹੂੰ
ਉਹਨੂੰ Facebook ਤੇ ਰੌਲਾ ਪਾ ਕੇ ਨਹੀਂ ਆਊਟ ਕੀਤਾ ਜਾ ਸਕਦਾ। ਜਾਂ ਤਾਂ ਆਪਦੇ ਸੋਰਸ ਕਾਇਮ ਕਰੋ, ਜਾਂ ਇਹ ਹਿੰਮਤ ਰੱਖੋ ਵੀ ਤੁਸੀਂ ਬਾਈਕਾਟ ਕਰਨ ਦੀ ਪੋਜੀਸ਼ਨ 'ਚ ਹੋਵੋ ਵੀ ਆਪਾਂ ਤਾਂ ਜੇ ਪੰਜਾਬੀ ਮਿਲ ਜੂ ਤਾਂ ਕੰਮ ਕਰਾ ਲਾਂਗੇ, ਨਹੀਂ ਮਿਲੂ ਤਾਂ ਨਾ ਸਹੀ।
ਨਹੀਂ, ਬਾਈਕਾਟ ਤਾਂ ਹੁਣ ਸੁਨੇਹਾ ਤੱਕ ਦੇ ਹੀ ਰਹੇ ਨੇ ਉਹ ਕਿ ਆ ਰਹੇ ਨੇ, ਪਰ ਜਿਵੇਂ ਖੇਤੀਬਾੜੀ ਆ, ਲੱਗਦਾ ਕਿ ਹੌਸਲਾ ਕਰਨਗੇ ਕਿਸਾਨ ਵੀ ਮੈਂ ਪ੍ਰਵਾਸੀ ਰੱਖਣੇ ਨਹੀਂ?
ਨਹੀਂ, ਉਹ ਕੋਈ ਬਾਈਕਾਟ। ਮੈਂ ਇਹੀ ਗੱਲ ਪੁੱਛ ਰਿਹਾ, ਮੇਰਾ ਵੀ ਇਹੀ ਕਹਿਣਾ ਵੀ ਕੀ ਖੇਤੀਬਾੜੀ ਇਹ ਤੋਂ ਬਿਨਾਂ ਚੱਲਦੀ ਹੈ? ਪਸ਼ੂਆਂ ਦਾ ਗੋਹਾ ਆਪ ਸਿੱਟਦੇ ਹੋ?
ਹੂੰ
ਪਸ਼ੂਆਂ ਦਾ ਗੋਹਾ ਤਾਂ ਪ੍ਰਵਾਸੀ ਸਿੱਟ ਕੇ ਆਵੇ, ਝੋਨਾ ਲਾਵੇ ਤੇ ਹੋਰ ਜਿਹੜੇ ਖੇਤੀ ਦੇ ਕੰਮ ਕਰੇ।
ਨਹੀਂ, ਫਿਰ ਕਿਸਾਨ ਪਿੰਡ ਦੀ ਲੇਬਰ ਨੂੰ ਵੀ ਨਹੀਂ ਨਾ ਕੰਮ ਦੇ ਰਿਹਾ, ਦੇ ਤਾਂ ਪ੍ਰਵਾਸੀ ਨੂੰ ਦੇ ਰਿਹਾ।
ਤੁਸੀਂ ਇਹ ਗੱਲ ਨਹੀਂ ਹੈ, ਮੈਂ ਪਹਿਲਾਂ ਕਿਹਾ ਵੀ ਇਹ ਤਾਂ ਫਿਰ ਬਾਈਕਾਟ ਕੌਣ ਕਰ ਰਿਹਾ?
ਕੋਈ ਉਹੀ ਕਰ ਰਹੇ ਨੇ ਬਾਈਕਾਟ ਵੀ।
ਉਹ ਅੱਜ ਬਾਈਕਾਟ ਹੋ ਰਿਹਾ, ਇਹ ਤੇ ਇੱਕ ਸਿੱਧਮ ਸਿੱਧਾ ਰਾਜਨੀਤਿਕ ਮੁੱਦਾ ਹੈ, ਇਹਦੇ ਵਿੱਚ ਹੋਰ ਕੁਛ ਨਹੀਂ ਹੈ।
ਹੂੰ
ਬਿਹਾਰ 'ਚ ਚੋਣਾਂ ਨੇ, ਇੱਧਰ ਲਾਲਾ ਲਾਲਾ ਹੋਊ, ਉੱਧਰ ਫਾਇਦਾ ਹੋ ਜੂ।
ਹੂੰ
ਪਿੱਛੇ ਜੇ ਆਪਣੇ ਇੱਕ ਕਾਫੀ ਫੇਮਸ ਲੀਡਰ ਕਹਾਉਂਦਾ ਬੰਦਾ ਪੰਜਾਬ ਦਾ, ਉਹ ਪ੍ਰਵਾਸੀਆਂ ਦੇ ਖਿਲਾਫ ਰੱਜ ਕੇ ਬੋਲਿਆ ਵੀ ਪ੍ਰਵਾਸੀ ਭਜਾਓ ਭਜਾਓ ਭਜਾਓ। ਜਿੱਦੇ ਉਹਦੇ ਘਲਾੜੇ ਦੇ ਉੱਤੇ ਜਾ ਕੇ ਛਾਪਾ ਮਾਰਿਆ, ਸਾਰੇ ਦੇ ਸਾਰੇ ਪ੍ਰਵਾਸੀ ਕੰਮ ਕਰਦੇ।
ਹੂੰ
ਕੀ ਮਤਲਬ ਸਮਝੀਏ ਗੱਲਾਂ ਦਾ,
ਕਿੱਧਰ ਦੇਖ ਗਏ,
ਕਿੱਧਰ ਜਾਈਏ? ਅਸੀਂ ਕਦੇ ਪ੍ਰਵਾਸੀਆਂ ਦੇ ਖਿਲਾਫ ਨਹੀਂ ਬੋਲਿਆ, ਪਰ ਸਾਡੇ ਕੋਲ ਪ੍ਰਵਾਸੀ ਹੈ ਵੀ ਨਹੀਂ,
ਹੂੰ ਹੂੰ
ਲੋੜ ਹੀ ਨਹੀਂ ਖਿਲਾਫ ਬੋਲਣ ਦੀ ਯਾਰ। ਅਸੀਂ ਨਹੀਂ ਚੰਗਾ ਲੱਗਦਾ ਨਾ ਰੱਖੋ।
ਫਿਰ ਨਹੀਂ ਦੂਜੀ ਇੰਡਸਟਰੀ ਵਾਲੇ ਉਹ ਉਹ ਘੱਟ ਲੇਬਰ ਕਰਕੇ ਰੱਖਦੇ ਫਿਰ ਵੀ ਲੇਬਰ ਘੱਟ ਸਕਿੱਲ ਦਾ।
ਨਹੀਂ, ਘੱਟ ਲੇਬਰ ਦਾ ਮਸਲਾ ਨਹੀਂ, ਮੈਂ ਲੇਬਰ ਤੋਂ ਇਲਾਵਾ ਨਹੀਂ, ਸਕਿੱਲ ਤੋਂ ਵੀ ਇਲਾਵਾ
ਹੂੰ
ਸਭ ਤੋਂ ਵੱਡਾ ਮੁੱਦਾ ਹੈ ਟਾਈਮ ਤੇ, ਜਾਂ ਇਹ ਮੰਨ ਕੇ ਚੱਲੋ ਵੀ ਆਪਦੇ ਕੰਮ ਨੂੰ ਪਹਿਲ ਦੇਣੀ। ਜਿਹੜਾ ਲੋਕਲ ਪਰਸਨ ਹੈ ਉਹ ਹਮੇਸ਼ਾ ਪਹਿਲਾਂ ਉਹਦੇ ਘਰੇਲੂ ਕੰਮਾਂ ਨੂੰ ਪਹਿਲ ਦਿੰਦਾ ਬਤੌਰ ਬਜਾਏ ਕਿ ਇੰਡਸਟਰੀ ਜਾਂ ਕਾਰੋਬਾਰ ਦੇ। ਦੇਖੋ ਮਸ਼ੀਨਾਂ ਚੱਲ ਰਹੀਆਂ ਨੇ, ਇੰਡਸਟਰੀ ਤੇ ਰੋਕੀ ਨਹੀਂ ਜਾ ਸਕਦੀ।
ਹੂੰ
ਉੱਥੇ ਉਹ ਵੀ ਮਜਬੂਰ ਨੇ। ਮਾਲਕ ਕਹਿੰਦਾ ਵੀ ਸਾਨੂੰ ਤਾਂ ਉਹ ਬੰਦਾ ਚਾਹੀਦਾ ਜਿਹੜਾ ਅੰਦਰ ਰਹਿੰਦਾ ਹੋਵੇ। ਅੰਦਰ ਰਹਿਣ ਦਾ ਮਤਲਬ ਇਹ ਹੁੰਦਾ ਵੀ ਜਦੋਂ ਵੀ ਉਹਦਾ ਟਾਈਮ ਹੋਵੇ, ਲੋੜ ਪਵੇ ਤਾਂ ਭੱਜ ਕੇ ਆ ਜੇ। ਹੁਣ ਸਾਡੇ ਤਾਂ ਬਹਾਨੇਬਾਜ਼ੀ ਬਹੁਤ ਹੈ ਵੀ ਅੱਜ ਸਾਡੇ ਕੱਟਾ ਬਿਮਾਰ ਹੈ, ਸਾਡੀ ਮੱਝ ਦੇ ਦੁੱਧ ਨਹੀਂ, ਅੱਜ ਫਲਾਨੇ ਦਾ ਮਰ ਗਿਆ ਜੀ, ਭੋਗ ਹੈ।
ਹੂੰ ਹੂੰ
ਮੈਂ ਅੱਜ ਇਹਦੇ ਵਿੱਚ ਇੱਕ ਤੁਹਾਨੂੰ ਬੜੀ ਹਾਸੇ ਵਾਲੀ ਗੱਲ ਦੱਸਦਾ, ਕੋਈ ਪੈਂਤੀ ਪੈਂਤੀ ਕੁ ਸਾਲ ਪੁਰਾਣੀ ਗੱਲ ਹੈ।
ਜੀ।
ਉਦੋਂ ਜੀਪਾਂ ਮੋਡੀਫਾਈ ਹੁੰਦੀਆਂ ਸੀਆਂ। ਸਾਡੇ ਧੂਰੀ ਜੀਪਾਂ ਦੀਆਂ ਬੋਡੀਆਂ ਲਾਉਂਦੇ ਸੀ ਮੁੰਡੇ, ਉਹਨਾਂ ਕੋਲੇ ਜੀਪ ਆਈ ਹੋਈ ਸੀ ਯੂਪੀ ਤੋਂ, ਯੂਪੀ ਦਾ ਡਰਾਈਵਰ ਆਇਆ ਸੀ ਨਾਲ।
ਹੂੰ
ਉਹਨਾਂ ਨੇ ਕਿਤੇ ਐਸ ਟੀ ਡੀ ਤੇ ਫੋਨ ਕਰਦੇ ਤੇ ਕਾਲ ਵੀ ਮਹਿੰਗੀ। ਉਹਨੇ ਉਹਨੂੰ ਫੋਨ ਕੀਤਾ, ਉਧਰੋਂ ਮਾਲਕ ਨੇ ਕਹਿੰਦਾ ਓਏ ਵੀ ਕੀ ਹੋਇਆ, ਗੱਡੀ ਦਾ ਕੰਮ ਹੋਇਆ ਕਿ ਨਹੀਂ? ਉਹ ਕਹਿੰਦਾ ਸਰਦਾਰ ਜੀ, ਕਹਿੰਦਾ punjab में ना एक भोग होता है, ਕਹਿੰਦਾ मिस्त्री तो रोज वहाँ पे चले जाते हैं तो काम कैसे होगा गाड़ी?
ਭੋਗ ਪੇ ਚਲੇ ਜਾਂਦੇ ਹੈ।
हाँ, ਕਹਿੰਦਾ भोग होता है कि punjab में वहाँ पे रोज ही चले जाते हैं मिस्त्री तो। ਤੇ ਇੱਥੇ ਹੁਣ ਇੰਡਸਟਰੀ ਦੇ ਵਿੱਚ ਵੀ ਹਾਲ ਹੈ, ਸਾਡੇ ਭੋਗ ਵੀ ਸਾਲਾ ਰੋਜ਼ ਆ ਜਾਂਦਾ, ਕੋਈ ਨਾ ਕੋਈ ਆ ਹੀ ਜਾਂਦਾ, ਕਿਸੇ ਨਾ ਕਿਸੇ ਕਿਸੇ ਦਾ ਜੰਮੇ ਦਾ ਆ ਗਿਆ, ਕਿਸੇ ਦਾ ਮਰੇ ਦਾ ਆ ਗਿਆ, ਕਿਸੇ ਦਾ ਵਿਆਹ ਆ ਗਿਆ।
ਕੋਈ ਨਾ ਕੋਈ ਮਰਿਆ ਹੁੰਦਾ ਹੀ ਹੈ।
ਯਾਨੀ ਕਿ ਕੁੱਲ ਮਿਲਾ ਕੇ ਸਾਡੇ ਲੋਕ ਦੁਨੀਆ 'ਚ ਜਾ ਕੇ ਕਾਮਯਾਬ ਕਿਉਂ ਹੋਏ? ਉਹਨਾਂ ਦੇ ਕੋਈ ਚਾਰ ਹੱਥ ਨਹੀਂ ਲੱਗੇ ਹੋਏ, ਬਿਲਕੁਲ ਉਹੀ ਪਾਲਿਸੀ ਹੈ ਜੋ ਇੱਥੇ ਦੀ।
ਨਹੀਂ, ਤੁਹਾਡੀ ਗੱਲ 'ਚੋਂ ਇਹ ਲੱਗਦਾ ਤੁਸੀਂ ਕਹਿ ਰਹੇ ਹੋ ਕਿ punjabi ਕੰਮ ਚੋਰ ਹੋ ਗਏ।
ਕੰਮ ਚੋਰ ਨਾ ਹੋਏ ਸਹੀ, ਉਹ ਨਹੀਂ ਕਰਨਾ ਚਾਹੁੰਦੇ। ਮੈਨੂੰ ਕੰਮ ਚੋਰ ਕਹਿਣ ਦੀ ਲੋੜ ਨਹੀਂ ਹੈ।
ਇਹ ਸਰ ਸਰਦਾ ਗਾ।
ਡਿਊਟੀਆਂ ਕਰੋ ਮਾਰੋ ਮਾਰ, ਇੱਕ ਦੂਜੇ ਮੂਹਰੇ ਭੱਜ ਕੇ। ਯਾਰ ਕੰਪੀਟੀਸ਼ਨ ਜੇ ਅਗਲਾ ਲੜਦਾ, ਅਸੀਂ ਨਹੀਂ ਲੜ ਸਕਦੇ ਕਿੰਨਾ ਚਿਰ?
ਨਹੀਂ ਇਹ
ਚਲੋ ਮੰਨ ਲਿਆ, ਮੈਂ ਇੱਕ ਗੱਲ ਮੰਨਦਾ ਵੀ ਅੱਜ ਜਿਹੜਾ ਪ੍ਰਵਾਸੀ ਹੈ ਉਹ ਪੰਦਰਾਂ ਹਜ਼ਾਰ 'ਚ ਮਿਲਦਾ, punjabi ਵੀਹ ਹਜ਼ਾਰ 'ਚ ਮਿਲਦਾ।
ਹੂੰ
ਇਹੀ ਤਰੀਕਾ ਹੈ ਨਾ। ਮੈਂ ਇੱਥੇ ਤੁਹਾਨੂੰ ਇੱਕ ਉਦਾਹਰਨ ਦਿੰਦਾ, ਕੋਕਾ ਕੋਲਾ ਇੰਡੀਆ 'ਚ ਪੈਂਤੀ ਚਾਲੀ ਸਾਲ ਬੈਨ ਰਹੀ ਹੈ, ਪਝੱਤਰ ਛਿਹੱਤਰ 'ਚ ਇਹ ਬੈਨ ਹੋ ਗਈ ਸੀ।
ਜੀ
ਉਸ ਤੋਂ ਬਾਅਦ ਸਾਰੇ ਲੋਕਲ ਬ੍ਰਾਂਡ ਖੜੇ ਹੋ ਗਏ, ਲਿਮਕੇ ਸ਼ਿਮਕੇ, ਪਤਾ ਨਹੀਂ ਕਿੰਨਾ ਕੁਛ ਹੋਇਆ। ਜਦੋਂ ਡਬਲਯੂ ਟੀ ਓ ਖੁੱਲ੍ਹਿਆ, ਕੋਕਾ ਕੋਲਾ ਦੁਬਾਰਾ ਇੰਡੀਆ 'ਚ ਆਈ ਹੈ। ਕੋਕਾ ਕੋਲਾ ਨੇ ਦਸ ਸਾਲ ਦਾ ਘਾਟੇ ਦਾ ਬਜਟ ਰੱਖਿਆ ਸੀ, ਦਸ ਸਾਲ ਘਾਟਾ ਖਾਣਾ ਹੈ, ਐਂ ਲਿਖ ਕੇ ਵੀ ਆਪਾਂ ਨਫਾ ਨਹੀਂ ਘਾਟਾ ਪਊਗਾ। ਉਹਨਾਂ ਨੇ ਕੀ ਕਰਿਆ, ਇੱਕ ਛੋਟੀ ਜਿਹੀ ਬੋਤਲ ਪੰਜ ਰੁਪਏ ਦੀ ਕੱਢਤੀ। ਹੁਣ ਲਿਮਕੇ ਵਾਲਾ ਵਿਕਦੇ ਤੇ ਪੰਦਰਾਂ ਪੰਦਰਾਂ ਰੁਪਏ ਤੇ ਬਾਰਾਂ ਬਾਰਾਂ ਤੇ, ਅਗਲੇ ਨੇ ਪੰਜ ਦੀ ਬੋਤਲ ਕੱਢਤੀ, ਕੁਆਂਟੀਟੀ ਘਟਾਤੀ, ਹਰੇਕ ਦੇ ਹੱਥ 'ਚ ਆ ਗਿਆ ਕੋਕਾ ਕੋਲਾ। ਕੋਕਾ ਕੋਲਾ ਹੁੰਦੀ ਦਸ ਸਾਲ ਦਾ ਘਾਟੇ ਦਾ ਬਜਟ ਸੀ ਤੇ ਤਿੰਨ ਸਾਲ ਦੇ ਵਿੱਚ ਸਾਰੇ ਦੇ ਸਾਰੇ ਜਿੰਨੇ ਵੱਡੇ ਬ੍ਰਾਂਡ ਤੇ ਸਾਰੇ ਖਰੀਦ ਕੇ ਗਏ, ਖੂੰਜੇ ਲਾ ਤੇ ਮੁੜ ਕੇ ਉਹਦਾ ਬ੍ਰਾਂਡ ਮਹਿੰਗਾ ਕਰਤਾ। ਜੀਓ ਨੇ ਪਹਿਲਾਂ ਸਭ ਕੁਝ ਮੁਫਤ ਕੀਤਾ, ਅੱਜ ਸਭ ਤੋਂ ਮਹਿੰਗਾ ਕਰਤਾ ਮੋਬਾਈਲ ਤੇ।
ਹਾਂ, ਵੀ ਲਾਈਨਾਂ ਲੱਗ ਗਈਆਂ ਸੀ, ਸਿਮ ਲਓ।
ਮੇਰੇ ਕਹਿਣ ਦਾ ਮਤਲਬ ਹੈ ਵੀ ਜੇ ਤੁਸੀਂ ਭਾਈ ਪ੍ਰਵਾਸੀਆਂ ਨੂੰ ਆਊਟ ਕਰਨਾ ਹੈ, ਤੁਸੀਂ ਕੰਪੀਟੀਸ਼ਨ ਲੜੋ, ਇੱਕ ਵਾਰ ਕਰ ਦੋ ਕਿਰਤ ਸਸਤੀ, ਆਪੇ ਛੱਡ ਕੇ ਭੱਜ ਲੂ ਅਗਲਾ। ਜਦ ਅਗਲੇ ਭੱਜ ਭੁੱਜ ਗਏ ਫਿਰ ਆਪਦੀ ਕਿਰਤ ਮਹਿੰਗੀ ਕਰ ਲਿਓ ਯਾਰ। ਇਹ ਤਾਂ ਤਰੀਕਾ ਰਾਜਨੀਤੀ ਹੈ ਬਣੀ ਹੈ,
ਨਹੀਂ, ਇਹ ਰੌਲਾ ਕਿਰਤ ਵਾਲਿਆਂ ਦਾ, ਮਜ਼ਦੂਰ ਦਾ ਮਜ਼ਦੂਰ ਨਾਲ ਰੌਲਾ
ਫਿਰ ਹੋਰ ਤਾਂ ਕਿਤੇ ਹੈ ਹੀ ਨਹੀਂ। ਹੁਣ
ਨਹੀਂ, ਮਜ਼ਦੂਰ ਤਾਂ ਕਿਤੇ ਨਜ਼ਰ ਹੀ ਵੀ ਨਹੀਂ ਆ ਰਿਹਾ ਨਾ, ਕੋਈ ਜਥੇਬੰਦੀ ਦਾ ਬਿਆਨ ਨਹੀਂ ਆ ਰਿਹਾ ਵੀ ਪ੍ਰਵਾਸੀਆਂ ਨੂੰ ਬਾਹਰ ਕੱਢੋ।
ਤੁਸੀਂ ਫਿਰ ਹੋਰ ਉਹਨਾਂ ਟਕਰਾ, ਉਹਨਾਂ ਨਾਲ ਟਕਰਾ ਹੋਰ ਕਿਹਦੇ ਨਾਲ ਹੈ ਪ੍ਰਵਾਸੀਆਂ ਦਾ?
ਨਹੀਂ, ਟਕਰਾ ਟਕਰਾਅ ਮੈਂ ਉਹੀ ਤਾਂ ਕਹਿਣਾ, ਕਿਸੇ ਜਥੇਬੰਦੀ ਦਾ ਜਾਂ ਕੋਈ ਲੇਬਰ ਵਾਲਾ ਬੰਦਾ ਕਹਿੰਦਾ ਪ੍ਰਵਾਸੀਆਂ ਨੂੰ ਕੱਢੋ, ਇਹ ਤਾਂ ਗੱਲ ਤੱਕ ਤੋਂ ਹੋਰ ਹੋਰ।
ਗੱਲ ਤਾਂ ਫਿਰ ਰਾਜਨੀਤਿਕ ਹੈ, ਉਹ ਗੱਲ ਦਾ ਕੋਈ ਮਕਸਦ ਨਹੀਂ।
ਆਮ ਬੰਦੇ ਕਿਵੇਂ ਸਮਝਣ ਜਿਹੜੇ ਤੁਰ ਪੈਂਦੇ ਨਾਲ?
ਦੇਖੋ ਆਮ ਬੰਦੇ ਵਿਚਾਰੇ ਜਦੋਂ ਹੁਣ ਸਮਝ ਦਾ ਘਾਟਾ ਹੁੰਦਾ ਜਾਂ ਉਹਨਾਂ ਨੂੰ ਆਪਦੇ ਲੀਡਰ ਤੇ ਭਰੋਸਾ ਹੁੰਦਾ, ਲੀਡਰ ਮਾੜੇ ਪਾਸੇ ਲੈ ਜੇ ਚੰਗੇ ਪਾਸੇ ਲੈ ਜੇ।
ਹੂੰ
ਇਹ ਤਾਂ ਸਾਨੂੰ ਕਿਸੇ ਦੀਆਂ ਭੇਡਾਂ ਨਹੀਂ ਬਣਨਾ ਚਾਹੀਦਾ, ਪਿੱਛੇ ਨਹੀਂ ਲੱਗਣਾ ਚਾਹੀਦਾ। ਆਪਦੀ ਸਮਝ ਤੋਂ ਕੰਮ ਲਵੋ ਯਾਰ ਵੀ ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਇਹ ਸਾਡੇ ਹਿੱਤ 'ਚ ਨਹੀਂ ਹੈਗਾ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੀ ਖੇਤੀ ਵੀ ਹੈ, ਤੇ ਮੇਰੀ ਇੰਡਸਟਰੀ ਵੀ ਹੈ, ਸਾਡੇ ਕੋਲੇ ਪ੍ਰਵਾਸੀ ਹੈ ਨਹੀਂ, ਸਰਦਾ ਸਾਰ ਰਿਹਾ। ਹੌਸਲਾ ਰੱਖੋ ਨਾ। ਜੇ ਮਹਿੰਗੀ ਲੇਬਰ ਮਿਲਦੀ ਹੈ ਜਾਂ ਮਹਿੰਗੇ ਲੋਕ ਮਿਲਦੇ ਤਾਂ ਮਹਿੰਗੇ ਰੱਖ ਲਓ, ਫਿਰ ਮਹਿੰਗੇ ਰੱਖੋ, ਮਹਿੰਗੇ ਕਾਰੀਗਰਾਂ ਨੂੰ ਝੱਲੋ। ਉੱਥੇ ਤਾਂ ਆਪਾਂ ਭਾਲਦੇ ਵੀ ਸਾਨੂੰ ਸਸਤਾ ਲੱਭ ਜੇ ਤੇ ਆਰਾਮ ਨਾਲ ਲੱਭ ਜੇ ਤੇ ਟਾਈਮ ਤੇ ਕੰਮ ਹੋ ਜੇ। ਉੱਥੋਂ ਦਾ ਕੰਮ ਕਰਾ ਕੇ ਫਿਰ ਅਸੀਂ ਨਾਅਰਾ ਮਾਰਨ ਲੱਗ ਜਾਂਦੇ ਵੀ ਪ੍ਰਵਾਸੀ ਭਜਾਓ। ਐ ਨਹੀਂ ਕੋਈ ਭਜਦਾ ਹੁੰਦਾ ਯਾਰ, ਇਹ ਕੋਈ ਤਰੀਕਾ ਨਹੀਂ।
ਜੇ ਕਿਸਾਨੀ ਦੀ ਗੱਲ ਕਰੀਏ,
ਹਾਂ, ਇੱਕ ਗੱਲ ਮੈਂ ਬਿਲਕੁਲ ਕੈਮਰੇ ਤੇ ਜ਼ਰੂਰ ਕਹਿੰਦਾ ਵੀ ਜੋ ਕੁਛ ਹੁਸ਼ਿਆਰਪੁਰ 'ਚ ਹੋਇਆ
ਉਹ ਬਹੁਤ ਮਾੜਾ,
ਐਦੂ ਮਾੜਾ ਕੁਛ ਹੋ ਨਹੀਂ ਸਕਦਾ ਮੇਰੇ ਖਿਆਲ ਦੇ ਵਿੱਚ। ਤਾਂ ਦੇਖੋ, ਇੱਥੇ ਜੋ ਸਾਊਦੀ ਅਰਬ ਵਿੱਚ ਸ਼ਰੀਆ ਕਾਨੂੰਨ ਨੇ ਨਾ ਜੋ ਦੁਬਈ 'ਚ, ਉਹ ਇੱਥੇ ਸਾਨੂੰ ਲਿਆਉਣੇ ਪੈਣਗੇ।
ਡੰਡੇ ਦਾ ਰਾਜ ਹੋਣਾ ਚਾਹੀਦਾ
ਨਾ ਜੀ, ਤਲਵਾਰ ਦਾ ਰਾਜ, ਡੰਡੇ ਨਾਲ ਕਿੱਥੇ ਸਰ ਜੂ?
ਡੰਡੇ ਨਾਲ ਲੋਟ ਨਹੀਂ ਆਉਂਦੇ।
ਡੰਡੇ ਨਾਲ ਤਾਂ ਕੁੱਟ ਕੱਟ ਕੇ ਅਗਲਾ ਫੇਰ ਝਾੜ ਦਿੰਦਾ, ਪਿੱਠ ਝਾੜ ਲੈਂਦਾ। ਇੱਥੇ ਤਾਂ ਇੱਕੋ ਹੀ ਗੱਲ ਹੈ ਵੀ ਇਹੋ ਜਿਹਾ ਕ੍ਰਾਈਮ ਹੋ ਗਿਆ, ਕਿਸੇ ਲੜਕੀ ਪ੍ਰਤੀ ਕ੍ਰਾਈਮ ਹੋ ਗਿਆ, ਕਿਸੇ ਬੱਚੇ ਪ੍ਰਤੀ ਕ੍ਰਾਈਮ ਹੋ ਗਿਆ, ਉਹਨੂੰ ਨਾਲ ਦੀ ਨਾਲ ਫਿਨਿਸ਼, ਨਿਬੇੜੋ। ਇਹ ਮੁੜ ਕੇ ਜੰਗਲ ਰਾਜ ਲਿਆਉਣਾ ਪਊਗਾ ਔਰ ਇਹ ਜੰਗਲ ਰਾਜ ਅਖੀਰ ਨੂੰ ਪਬਲਿਕ ਹੀ ਲੈ ਕੇ ਆਊ, ਜਿਵੇਂ ਨੇਪਾਲ 'ਚ ਆਇਆ।
ਹੂੰ
ਕਿਹਤੋਂ ਕਾਨੂੰਨ ਤੇ ਅਸੀਂ ਆਸ ਲੱਭਦੇ ਹਾਂ? ਜਾਂਚ ਕਮੇਟੀ ਬਿਠਾ ਦਿੰਦੇ ਹਾਂ, ਕਮੇਟੀਆਂ ਮਹੀਨਿਆਂ ਦੇ ਮਹੀਨੇ ਚੱਲਦੀਆਂ ਰਹਿੰਦੀਆਂ ਨੇ। ਇਹ ਗੱਲ ਗਲਤ ਹੈ, ਇਹ ਵੀ ਗੱਲ ਮੰਨਦੇ ਹਾਂ ਵੀ ਜਿਹੜਾ ਵੋਟਾਂ ਬਣਾਉਣੀਆਂ, ਆਧਾਰ ਕਾਰਡ ਬਣਾਉਣੇ ਬਿਲਕੁਲ ਗਲਤ। ਉਹ ਲੋਕ ਆਪਦੀ ਕਿਰਤ ਕਰਨ ਆਏ ਨੇ, ਕਰਨ ਤੇ ਵਾਪਸ ਜਾਣ।
ਵੋਟ ਆਧਾਰ ਕਾਰਡ ਨਹੀਂ ਹੋਣਾ ਚਾਹੀਦਾ।
ਨਹੀਂ, ਜਿੱਥੇ ਦੀ ਉਹਨਾਂ ਦੀ ਪਛਾਣ ਹੈ, ਆਇਡੈਂਟੀਟੀ, ਉੱਥੇ ਦੀ ਦਿਓ ਤੁਸੀਂ। ਹੈਰਾਨੀ ਦੀ ਗੱਲ ਦੱਸਦਾ, ਪ੍ਰਸ਼ਾਸਨ ਦੀ ਗੱਲ ਹੈ।
ਹੂੰ
ਸਾਡੇ ਇੱਕ ਵਾਰੀ ਉਦੋਂ ਬੱਚੇ ਸਾਡੇ ਥੋੜ੍ਹੇ ਜਿਹੇ ਤੇ, ਪੱਚੀ ਤੀਹ ਕੁ ਬੱਚੇ ਤੇ, ਸਾਨੂੰ ਕੋਈ ਸਮੱਸਿਆ ਖੜ੍ਹੀ ਹੋਈ, ਪੁਲਿਸ ਆਈ, ਪੁਲਿਸ ਨੇ ਪਹਿਲਾਂ ਸਾਡੇ ਤੇ ਡੰਡਾ ਧਰ ਲਿਆ, ਤੁਸੀਂ ਉਹ ਕਰਾਈ ਹੋਈ ਹੈ ਕਿ ਨਹੀਂ ਪੁਲਿਸ ਵੈਰੀਫਿਕੇਸ਼ਨ? ਮੈਂ ਕਿਹਾ ਜੀ ਨਹੀਂ ਕਰਾਈ। ਤੁਹਾਨੂੰ ਕਰਾਉਣੀ ਚਾਹੀਦੀ ਹੈ। ਸਾਡਾ ਮੁੱਦਾ ਵਿੱਚ ਰੁਲ ਗਿਆ, ਵੈਰੀਫਿਕੇਸ਼ਨ ਚਾਲੂ ਹੋ ਗਈ।
ਹੂੰ
ਅੱਜ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਸਾਰੇ ਬੱਚੇ ਪੰਜਾਬ ਦੇ ਨੇ, ਜਿਹਦੇ ਵਿੱਚ ਇੱਕ ਦੋ ਮੇਰੇ ਪਿੰਡ ਦੇ ਵੀ ਨੇ, ਪਰ ਸਭ ਦੀ ਪੁਲਿਸ ਵੈਰੀਫਿਕੇਸ਼ਨ ਸਾਡੀ ਫਾਈਲ 'ਚ ਲੱਗੀ ਹੋਈ ਹੈ।
ਹੂੰ
ਕਰਾਉਂਦੇ ਹਾਂ, ਪੁਲਿਸ ਵੈਰੀਫਿਕੇਸ਼ਨ ਕਰਾਉਂਦੇ ਹਾਂ, ਆਧਾਰ ਕਾਰਡ ਜਮ੍ਹਾਂ ਕਰਾਉਂਦੇ ਹਾਂ, ਵੋਟ ਕਾਰਡ ਜਮ੍ਹਾਂ ਕਰਾਉਂਦੇ ਹਾਂ, ਪਿੱਛੋਂ ਦਰਿਆਫਤ ਕਰੀਦਾ। ਅਗਲੇ ਦੀ ਪੁਲਿਸ ਵੈਰੀਫਿਕੇਸ਼ਨ ਹੋ ਕੇ ਆਉਂਦੀ ਹੈ ਨਾ ਬਿਹਾਰ ਤੋਂ ਜਾਂ ਯੂਪੀ ਤੋਂ।
ਹੂੰ
ਜਿਹੜਾ ਵੀ ਕੋਈ ਆਉਂਦਾ ਹੈ, ਜਦੋਂ ਸਾਰੇ ਜ਼ਿਲ੍ਹਿਆਂ ਤੋਂ ਆਉਂਦੀ ਹੈ, ਇੱਕ ਦੋ ਵਾਰ ਬੱਚੇ ਮੇਰੇ ਕੋਲੇ ਹਰਿਆਣੇ ਤੇ ਰਾਜਸਥਾਨ ਦੇ ਆਏ ਨੇ, ਉਹ ਆਪਦੀ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਲਿਆਉਂਦੇ ਨੇ।
ਜੀ,
ਵੈਰੀਫਿਕੇਸ਼ਨ ਕਰਾ ਕੇ ਰੱਖੋ, ਬਿਲਕੁਲ ਹੋਣੀ ਚਾਹੀਦੀ ਹੈ ਇਹ।
ਵੀ ਕੋਈ ਕ੍ਰਾਈਮ ਕਰਨ ਵਾਲਾ ਨਾ ਆ ਜਾਏ।
ਨਹੀਂ, ਕ੍ਰਾਈਮ ਕ੍ਰਿਮੀਨਲ ਆਉਂਦੇ ਨੇ, ਕ੍ਰਾਈਮ ਕਰਕੇ ਭੱਜ ਜਾਂਦੇ ਨੇ, ਫਿਰ ਲੱਭੀ ਜਾਓ ਇਹਨਾਂ ਨੂੰ।
ਕਈ ਵਾਰੀ ਕਹਿੰਦੇ ਲੋਕ ਕਹਿੰਦੇ ਕਿ ਉੱਧਰੋਂ ਵੀ ਕਰਕੇ ਆਇਆ, ਇੱਧਰ ਲੁੱਕ ਗਿਆ, ਇੱਧਰੋਂ ਕਰਿਆ, ਉੱਧਰ ਲੁੱਕ ਗਿਆ।
ਇਹ ਗੱਲ ਗਲਤ ਗੱਲ ਹੈ, ਉਹਨਾਂ ਦਾ ਕੋਈ ਟਰੈਕ ਹੀ ਨਹੀਂ ਹੈਗਾ।
ਪਹਿਲੀ ਗੱਲ ਤਾਂ ਇੱਥੇ ਪਬਲਿਕ ਨੂੰ ਹੀ ਅੱਗੇ ਆਉਣਾ ਪਊ ਇਹ ਕੰਮ 'ਚ, ਇਹੋ ਜਿਹੇ ਕੰਮ 'ਚ। ਹੈ ਇਹ ਮਾੜਾ ਤਰੀਕਾ, ਕੋਈ ਲੋਕਤੰਤਰਿਕ ਤਾਂ ਰਹਿਣਾ ਨਹੀਂ।
ਨਹੀਂ, ਪਰ ਆਹ ਬਹੁਤ ਵੱਡੀ ਗੱਲ ਕਹਿਤੀ ਵੀ ਜੰਗਲ ਰਾਜ ਹੋਣਾ ਚਾਹੀਦਾ।
ਫਿਰ ਹੋਰ ਲਾਜ ਕੀ ਹੈ?
ਜਿਵੇਂ ਤੁਸੀਂ ਕਹਿੰਦੇ ਹੋ ਕਿ ਜਿਹੜੇ ਰਾਜ ਤੋਂ ਲੋਕ ਆਪਾਂ ਕਹਿੰਦੇ ਕਿ
ਜਦੋਂ ਰਾਜ ਨਹੀਂ ਹੈ ਤਾਂ ਫਿਰ ਜੰਗਲ ਰਾਜ ਹੀ ਆਊਗਾ ਨਾ।
ਹੂੰ ਨਹੀਂ, ਤੁਸੀਂ ਕਹਿੰਦੇ ਹੋ ਕਿ ਹੋਣਾ ਚਾਹੀਦਾ ਵੀ ਫੇਰ ਹੀ ਲੋਟ ਆਊਗਾ।
ਇਹਨਾਂ ਹਾਲਾਤਾਂ 'ਚ ਤਾਂ ਹੋਣਾ ਹੀ ਚਾਹੀਦਾ, ਇਸ ਲਈ ਜੰਗਲ ਰਾਜ ਹੀ ਠੀਕ ਆਊਗਾ, ਰਸਤਾ ਥੋੜ੍ਹੀ ਹੈ ਕੋਈ।
ਹੂੰ
ਦੇਖੋ, ਕੱਲਾ ਇਹ ਨਹੀਂ ਬੱਚੇ ਨਾਲ ਕੋਈ ਕਰਮ ਹੋਇਆ ਉਹ ਵੀ ਮਾਸੂਮ, ਐਦੂ ਬੁਰਾ ਕੁਛ ਨਹੀਂ। ਇੱਕ ਪਾਸੇ ਖਾਣ ਵਾਲੀਆਂ ਚੀਜ਼ਾਂ ਗੰਦੇ ਮੰਦੇ ਤਰੀਕੇ ਨਾਲ ਪਰੋਸ ਦੇਣੀਆਂ ਨੇ, ਉਹ ਵੀ ਵੱਡਾ ਕ੍ਰਾਈਮ ਹੈ। ਦੁੱਧ ਨਕਲੀ ਬਣੀ ਜਾਂਦਾ, ਉਦੋਂ ਵੱਡਾ ਕੀ ਕ੍ਰਾਈਮ ਹੋਊ? ਉਹ ਅਸੀਂ ਇਹ ਤਾਂ ਇੱਕ ਬੱਚੇ ਨਾਲ ਕੋਈ ਕਰਮ ਹੋਇਆ ਤਾਂ ਅਸੀਂ ਰੋਜ਼ ਸਾਰੇ ਬੱਚਿਆਂ ਨਾਲ ਕਰਦੇ ਹਾਂ, ਸਾਰਿਆਂ ਦੇ ਮੂੰਹ 'ਚ ਪੈਂਦਾ।
ਨਹੀਂ, ਇਹ ਕੱਲੇ ਕੱਲੇ ਪ੍ਰਵਾਸੀ ਕਰਦੇ ਤੁਸੀਂ ਕਹਿੰਦੇ
ਨਹੀਂ, ਅਸੀਂ ਵੀ ਸ਼ਾਮਲ ਆ ਵਿੱਚ ਸਾਰੇ।
ਸਾਡੇ punjabi?
ਮੈਂ ਜੰਗਲ ਰਾਜ ਹੋਰ ਕਿਉਂ ਕਿਹਾ ਵੀ ਜਿਹੜਾ ਕ੍ਰਾਈਮ ਜਿੱਥੇ ਆ ਗਿਆ ਫਿਰ ਲਪੇਟ ਦੋ।
ਉਹ ਕ੍ਰਾਈਮ ਕਰਨ ਵਾਲਾ ਤਾਂ ਕੋਈ ਵੀ ਹੋ ਸਕਦਾ।
ਕ੍ਰਾਈਮ ਕਰਨ ਵਾਲਾ ਕੋਈ ਵੀ ਹੈ। ਪ੍ਰਵਾਸੀਆਂ ਦੇ ਉੱਤੇ ਤਾਂ ਅਸੀਂ ਕੋਈ ਗੱਲ ਕਹੀਏ ਵੀ ਪ੍ਰਵਾਸੀਆਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੈ, ਉਹਨਾਂ ਦੇ ਆਧਾਰ ਕਾਰਡ ਜ਼ਰੂਰੀ ਨੇ, ਜਮ੍ਹਾਂ ਹੋਣੇ ਚਾਹੀਦੇ ਨੇ। ਐਂ ਬਿਨਾਂ ਮਤਲਬ ਪੱਕੇ ਬਸ਼ਿੰਦੇ ਨਾ ਬਣਾਓ। ਜੇ ਪੱਕੇ ਬਸ਼ਿੰਦੇ ਬਣਾਉਣਾ ਉਹਦਾ ਕੋਈ ਲਾ ਕਾਨੂੰਨ ਬਣਾਓ, ਪਿੱਛੋਂ ਉਹਨੂੰ ਡਿਸਕਨੈਕਟ ਕੀਤਾ ਜਾਵੇ, ਇੱਥੇ ਜੁੜੇ। ਦੋ ਦੋ ਪਾਸੇ ਤਾਂ ਵੋਟਾਂ ਨੇ।
ਹੂੰ
ਇਹ ਗਲਤ ਗੱਲ ਹੈ, ਨਹੀਂ ਹੋਣਾ ਚਾਹੀਦਾ।
ਇਹ ਨਹੀਂ ਹੋਣਾ ਚਾਹੀਦਾ।
ਪਰ ਅਸੀਂ ਇੱਕ ਬੰਦੇ ਨੇ ਕ੍ਰਾਈਮ ਕੀਤਾ ਪਰ ਅਸੀਂ ਪੂਰੀ ਕਮਿਊਨਿਟੀ ਮਗਰ ਲਾ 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 ਕਰਕੇ ਪੈ ਗਏ, ਇਹ ਵੀ ਠੀਕ ਨਹੀਂ। ਉਹਦਾ ਅਲਟਰਨੇਟ ਲੱਭੋ, ਬਦਲ ਬਣਾਓ, ਆਪੇ ਨਿਕਲ ਜੂਗਾ।
ਜਿਵੇਂ ਤੁਸੀਂ ਕਿਹਾ ਕਿ ਵੀ ਸਸਤੀ ਲੇਬਰ ਕਰੋ, ਤੁਸੀਂ ਲੇਬਰ ਨੂੰ ਕਹਿ ਰਹੇ
ਤੁਸੀਂ ਇੱਕ ਵਾਰੀ ਕੰਪੀਟੀਸ਼ਨ ਦੇ ਲਓ ਨਾ, ਫਿਰ ਜਿਹੜੇ ਜਿਹੜੇ ਪਾਸੇ ਤਕਲੀਫ ਹੈ। ਮੈਂ ਖੇਤੀ ਵਾਲੇ ਲੋਕ ਨੇ, ਅਸੀਂ ਇੱਕ ਗੱਲ ਕਹਿੰਦੇ ਵੀ ਇੱਕ ਵਾਰ ਤੁਸੀਂ ਰੱਖੋ ਨਾ ਆਪਦੇ ਪਿੰਡ ਦੀ ਲੇਬਰ ਤੇ, ਵੀ ਪਿੰਡ ਦੀ ਲੇਬਰ ਯਾਰ ਮਹਿੰਗੀ ਰੱਖ ਲਾਂਗੇ, ਜਾਂ ਪਿੰਡ ਦੀ ਲੇਬਰ ਰੱਖ ਲੇ ਵੀ ਠੀਕ ਆ, ਅਸੀਂ ਦੋ ਸਾਲ ਯਾਰ ਸਸਤਾ ਕਰ ਲਾਂਗੇ ਕੰਮ।
ਵੀ ਹਾਂ ਪਿੰਡ ਦੀ ਲੇਬਰ ਨੂੰ ਰੱਖੋ,
ਕਿਉਂ ਆਊਗਾ ਕੋਈ?
ਨਹੀਂ, ਤੁਹਾਨੂੰ ਇਹ ਵੀ ਪਤਾ ਹੋਣਾ ਪੰਜਾਬ 'ਚ ਕਈ ਪਿੰਡ ਇਹੋ ਜਿਹੇ ਨੇ ਜਿੱਥੇ ਗੁਰੂ ਘਰਾਂ 'ਚੋਂ ਹੋ ਕੇ ਆਏ ਨੇ ਕਿ ਪਿੰਡ ਦੀ ਲੇਬਰ ਨੂੰ ਪਿੰਡ ਦੀ ਲੇਬਰ ਨੂੰ ਤਾਂ ਇੰਨੇ ਪੈਸੇ ਦੇਣੇ ਆ ਭਾਈ, ਇਦੋਂ ਬਾਅਦ ਤਾਂ ਲਵਾਈ ਦੇਣੀ ਨਹੀਂ।
ਇਹ ਹੋਕੇ ਹੀ ਰਹਿੰਦੇ ਨੇ। ਆਓ ਫਿਰ ਦੋ ਪਾਸੇ ਕੰਪੀਟੀਸ਼ਨ ਹੋ ਗਿਆ ਨਾ, ਨਾ ਅਸੀਂ ਉਹਨੂੰ ਪੈਸੇ ਦੇਣੇ ਨੇ, ਪ੍ਰਵਾਸੀ ਅਸੀਂ ਰੱਖਣਾ ਨਹੀਂ, ਦੂਜੇ ਨੂੰ ਪੈਸੇ ਦੇਣੇ ਨਹੀਂ, ਤੀਜੇ ਨੇ ਘੱਟ ਲੈਣੇ ਨਹੀਂ, ਫਿਰ ਕੰਮ ਕਿਵੇਂ ਹੋਊਗਾ? ਇਹ ਰਾਜਨੀਤਿਕ ਮੁੱਦੇ ਨੇ। ਛੋਟੇ ਵੀਰ ਗੱਲ ਹੈ, ਅਸੀਂ ਤਾਂ ਬੜਾ ਸਪਸ਼ਟ ਕਹਿੰਦੇ ਹਾਂ। ਮੈਂ ਅੱਜ ਫਿਰ ਸਾਰਿਆਂ ਨੂੰ ਇਹੀ ਹੋਕਾ ਦੇਊਂਗਾ ਵੀ ਆਪਦੇ ਬੱਚਿਆਂ ਨੂੰ ਹੁਨਰਮੰਦ ਬਣਾਓ, ਮਾੜੀ ਮੋਟੀ ਇਹਨਾਂ ਦੀ ਸੰਗ ਸ਼ਰਮ ਜੀ ਲਾਹੋ ਵੀ ਕਰ ਲੈ ਯਾਰ, ਕਰਨ ਕੀ ਨਹੀਂ। ਬਥੇਰੇ ਨੌਜਵਾਨ ਨੇ ਜਿਨ੍ਹਾਂ ਨੇ ਆਪਦੀਆਂ ਰੇਹੜੀਆਂ ਵੀ ਚਲਾਈਆਂ ਨੇ, ਆਹ ਖਾਣੇ ਵਾਲੀਆਂ ਫੂਡ ਵੈਨ ਵੀ ਚਲਾਈਆਂ ਨੇ, ਹੋਰ ਵੀ ਨਵੇਂ ਕੰਮਾਂ 'ਚ ਆ ਰਹੇ ਨੇ, ਬਥੇਰੇ ਕਾਮਯਾਬ ਹੋ ਰਹੇ ਨੇ ਸਾਡੇ ਜਵਾਕ। ਬਾਕੀ ਕੰਮਾਂ 'ਚ ਕਿਉਂ ਨਹੀਂ ਆਉਂਦੇ? ਇਲੈਕਟ੍ਰੀਸ਼ਨ ਹੈ, ਪਲੰਬਰ ਹੈ, ਟਾਈਲਾਂ ਦਾ ਕੰਮ ਕਰਨਾ ਹੈ, ਚਿਣਾਈ ਦਾ ਕੰਮ ਕਰਨਾ ਹੈ, ਆਓ ਉਹਨਾਂ ਦੇ ਕੰਮ ਦੇ ਵਿੱਚ।
ਹੁਨਰਮੰਦ ਰਹੋ,
ਹੁਨਰਮੰਦ ਹੋਵੋ, ਲੋੜ ਹੀ ਨਾ ਪਵੇ ਕਿਸੇ ਦੀ ਯਾਰ।
ਬਾਹਰਲੀ ਵੀ ਲੋੜ
ਸਾਡੇ ਪੱਲੇ ਕੁਛ ਹੈ ਨਹੀਂ, ਦੂਜੇ ਨੂੰ ਅਸੀਂ ਆਉਣ ਨਹੀਂ ਦਿੰਦੇ, ਇਹ ਤਾਂ ਨਹੀਂ ਕੰਮ ਚੱਲਦਾ।
ਜੀ। ਬਹੁਤ ਬਹੁਤ ਸ਼ੁਕਰੀਆ ਜੈ ਸਿੰਘ ਜੀ ਇਸ ਪ੍ਰੋਗਰਾਮ 'ਚ ਆਏ, ਧੰਨਵਾਦ।
ਮਿਹਰਬਾਨੀ।